ਪਾਈ ਯਾਰ ਕਿੱਦਾਂ ਲੱਗਦਾ ਜਦੋਂ ਪਰਨਾ ਪਾਈਏ ਸਰਦਾਰ ਜੀ। ਪਰ ਮੈਂ ਸੱਚ ਬੋਲਦਾ ਨਾ ਵਾਂ, ਚਲੋ ਇਹ ਆਪ- ਆਪਣੀ ਜਗ੍ਹਾ ਕੇਵਲ ਇੱਕ ਕੈਪ ਪਾਉਣੀ, ਪਰ ਜੋ ਰਾਜਨ ਤੇਰੀ ਪਰਨੇ ਨਾਲ ਤੇ ਪੱਗ ਨਾਲ ਟੌਰ ਹੈ ਨਾ, ਉਹ ਵੱਖਰੀ ਟੌਰ ਹੈਗੀ।
ਜੋ ਗੋਲੀ ਮਾਰਨਾ ਤੇ
ਕੀ ਟਾਈਮ ਹੋਇਆ?
ਟਾਈਮ
ਚਲੋ ਜੀ,
ਟਾਈਮ ਹੋ ਹੀ ਗਿਆ, ਇੱਕ ਵਜ ਗਿਆ।
ਇੱਕ ਵੱਜ ਗਿਆ ਤੇ ਕਿੱਥੇ ਜਾਣ ਡਿਆ?
ਜਿਮ ਚੱਲੇ, ਜਿਮ ਐਕਸਰਸਾਈਜ਼ ਲਾ।
ਟੈਂਪਰੇਚਰ
ਟੈਂਪਰੇਚਰ ਚਾਲੀ ਪਲੱਸ ਹੀ ਆ।
ਚਾਲੀ ਪਲੱਸ, ਕੱਲ ਜ਼ਿਆਦਾ ਸੀ। ਕੱਲ ਰਾਜਨ ਦੁਬਈ ਦਾ ਤਰਤਾਲੀ ਤੇ ਆਪਣਾ ਛਿਆਲੀ ਸੀ।
ਚਾਲੀ।
ਹਾਂ, ਧੁੱਪ ਵੈਸੇ ਜਿਹੜੀ ਆ ਨਾ, ਜਿਹੜੀ ਬਾਹਰ ਦੀ, ਜਿਸ ਤਰ੍ਹਾਂ ਹੁਣ ਆ ਸਿਰ 'ਚ ਵੱਜੂਗੀ, ਇਹ ਮਾੜੀ ਨਹੀਂ ਸਾਲਿਆ, ਇਹ ਮਾੜੀ ਇਹੋ ਚੁਭਣੀ ਆ।
ਬਾਹਰ ਚੁੱਭਦੀ ਨਹੀਂ। ਉਹੀ ਤੇ ਕਹਿਣਾ, ਬਾਹਰ ਵਾਲੀ ਧੁੱਪ ਚੁੱਭਦੀ ਨਹੀਂ, ਇਹ ਚੁੱਭਦੀ ਆ।
ਫੋਰਨ ਵਾਲੀ।
ਫੋਰਨ ਵਾਲੀ।
ਅੱਛਾ,
ਉਹ ਤੇ ਚੁੱਭਦੀ ਨਹੀਂ।
ਆ ਕੈਮਰਾ ਮਾਰੋ ਉੱਥੇ ਕਾਲੂ ਭਾਜੀ ਦੇ, ਇੱਥੇ ਬੈਠਾ ਨਾ ਵੀ।
ਇਹ ਤੇ ਕਿਤੇ ਮਾਰਾਂ ਲਾ ਕੇ ਮਾਰਦਾ।
ਹੁਣ ਆਪਾਂ ਚੱਲੇ ਆ ਜਿਮ ਤੇ ਸਾਰੇ ਜਣੇ ਕਹਿੰਦੇ ਆ ਕਿ ਤੁਸੀਂ ਆਪਣੀ ਨਾ ਸਾਰਾ ਦਿਨ ਦੀਆਂ ਭਾਵੇਂ ਜਿਸ ਤਰ੍ਹਾਂ ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਤੇ ਗੁੱਡ ਨਾਈਟ ਤੇ ਗੁੱਡ ਇਵਨਿੰਗ ਛੱਡ ਕੇ, ਮਤਲਬ ਕਿ ਤਿੰਨ ਐਕਟੀਵਿਟੀਆਂ ਪਾ ਲਿਆ ਕਰੋ ਆਪਣੀਆਂ। ਇਸ ਤਰ੍ਹਾਂ ਬਸ ਆ ਵੀਰ ਵੇ ਥਾਰ ਤੇ ਗਿਆ, ਏਦਾਂ ਹੱਥ ਖੜੇ ਕਰੀ ਜਾਂਦੇ ਆ, ਆਪਾਂ ਜਾਣਦੇ ਨਹੀਂ ਕਿਸੇ ਨੂੰ ਕੌਣ ਆ, ਇਹ ਹੋਰ ਰਿਸਪੈਕਟ ਆ। ਤੇ ਮੈਂ ਅਜੇ ਮੋਟਰਸਾਈਕਲ ਤੇ ਬੈਠਾ ਵੇਖ ਲਓ, ਪਰਨਾ ਵੀ ਲੱਡਾ, ਮੂੰਹ ਵੀ ਲਗਾਇਆ ਤੇ
ਬਾਬਾ ਜੀ ਆ ਗਏ।
ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ ਜਿੰਦਾਬਾਦ, ਮਿਹਨਤ ਕਰ ਰਹੇ ਯਾਰ। ਇਹ ਤਰਨਤਾਰਨ ਰੋਡ ਆ, ਸ਼ਹੀਦਾਂ ਸਾਹਿਬ ਤੋਂ ਆਈਏ। ਇਹ ਹੁਣ ਆਪਾਂ ਜਿਮ ਲਾਉਣ ਲੱਗੇ ਆ ਦੁਪਹਿਰੇ। ਅੱਜ ਦੀ ਐਕਟੀਵਿਟੀ ਗੁੱਡ ਮਾਰਨਿੰਗ, ਸਵੇਰ ਦਾ ਵਲੌਗ ਮੈਂ ਬਣਾਤਾ, ਉਹ ਆਪਾਂ ਕੱਲ ਪਾਵਾਂਗੇ।
ਧੁੱਪੇ ਐਕਸਰਸਾਈਜ਼ ਗਰਮੀ ਚ?
ਅੰਦਰ ਅੰਦਰ ਉਹ ਗਰਮੀ ਅੰਦਰਲਾ ਸੈਂਤੀ ਟੈਂਪਰੇਚਰ ਆ, ਅਠਾਨਵੇਂ ਪੁਆਇੰਟ ਚਾਰ ਆ, ਉਹ ਥੋੜੀ ਚੇਂਜ ਹੋ ਜਾਣਾ।
ਨਹੀਂ, ਗਰਮੀ ਚ।
ਬਾਕੀ ਕੋਸ਼ਿਸ਼ ਮੈਂ ਕਰਿਆ ਕਰੂੰਗਾ ਰੋਜ਼ ਦੀ ਐਕਟੀਵਿਟੀ ਅੱਠ ਦਸ ਮਿੰਟ ਦਾ। ਹੁਣ ਇੱਕ ਵਰਕਆਊਟ ਦਾ ਵੀ ਬਣਾ ਦਾਂਗੇ ਮਾੜਾ ਜਿਹਾ ਵਿੱਚ, ਤੇ ਫਿਰ ਰਾਤ ਨੂੰ ਮੁੰਡੇ ਜਦੋਂ ਐਕਸਲ ਲਾਉਣਗੇ ਉਹ ਪਾ ਦਾਂਗੇ। ਮਿੰਨੀ ਵਲੌਗ ਪਾਈ ਜਾਣੇ ਆਪਾਂ। ਮੈਂ ਆਪਣੇ ਮੂੰਹ ਰਾਹੀਂ ਬਿਆਨ ਨਹੀਂ ਕਰਾਂਗਾ, ਇਹ ਸਾਡੇ ਪੰਜਾਬ ਪੁਲਿਸ ਦੀ ਆਨ ਤੇ ਸ਼ਾਨ, ਸਾਡੀ ਜਿੰਦ ਜਾਨ ਬਲਜੀਤ ਭਾਜੀ ਪਹਿਲਵਾਨ। ਅਸੀਂ ਡੰਡ ਮਾਰਨ ਡਏ ਇਕੱਠੇ ਤੇ ਮੈਂ ਕਿਹਾ ਭਾਜੀ ਕਿੰਨੇ ਹੋ ਗਏ? ਕਹਿੰਦੇ ਮੈਂ ਨਹੀਂ ਗਿਣਿਆ। ਵੀਰ ਜੀ ਸ਼ੂਜ਼ ਮਾੜਿਆ ਰਿਮੂਵ ਕਰ ਲਿਓ, ਇੱਥੇ ਜਾਂ ਖੜੇ ਹੋ, ਮੈਂ ਆ ਜਾਣਾ। ਹਾਂ, ਇੱਥੇ ਰਹੋ, ਇੱਥੇ ਰਹੋ, ਲਾਇਓ ਨਾ ਮੈਂ ਮੁੜ ਕੇ ਨਾ ਅੰਦਰ ਸਿਸਟਮ ਖਰਾਬ ਹੋ ਜਾਓ। ਪਾਈ ਰੱਖੋ, ਫੇਰ ਦੂਜਾ ਸਿਸਟਮ ਬੜਾ ਹੋਇਆ ਨਾ, ਗਰਮੀ ਆ। ਬਾਕੀ ਦੋ ਵਰਡ ਬਲਜੀਤ ਭਾਜੀ ਤੁਹਾਨੂੰ ਬੋਲਣਗੇ। ਤਿੰਨ ਵੱਜ ਕੇ ਪੱਚੀ ਮਿੰਟ ਹੋ ਗਏ, ਇਹਨਾਂ ਨੂੰ ਕਿੰਨਾ ਕੁ ਮਜ਼ਾ ਆਉਂਦਾ ਐਕਸਲ ਲਾਉਂਦਾ, ਕੀ ਫਾਇਦਾ, ਇਹਨਾਂ ਦੇ ਮੂੰਹੋਂ ਸੁਣੋ ਮਾੜਿਆ, ਸਿਰਫ ਅੱਧਾ ਮਿੰਟ।
ਉਸਤਾਦ ਜੀ ਨਾਲ ਜਿਹੜਾ ਅੱਜ ਪਹਿਲੇ ਦਿਨ ਇਹਨਾਂ ਦੇ ਨਾਲ ਮਿਹਨਤ ਲਾਈ, ਬਹੁਤ ਮਜ਼ਾ ਆਇਆ। ਮਤਲਬ ਦੱਸ ਨਹੀਂ ਸਕਦਾ ਵੀ ਮਤਲਬ ਇੰਨਾ ਵਧੀਆ ਮਿਹਨਤ ਲੱਗੀ ਅੱਜ। ਮੇਰੇ ਕੋਲੋਂ ਲਫ਼ਜ਼ ਨਹੀਂ ਹੈਗੇ ਵੀ ਬਹੁਤ ਵਧੀਆ।
ਪੱਖਾ ਪੁੱਖਾ ਚੱਲਦਾ ਸੀ?
ਨਹੀਂ ਜੀ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ।
ਐਗਜ਼ੌਸਟ ਫੈਨ, ਏਸੀ ਮੁੰਡੇ ਕਹਿੰਦੇ ਏਸੀ ਚਲਾਓ, ਲੋੜ ਹੀ ਨਹੀਂ ਹੈਗੀ।
ਤੇ ਨਹੀਂ ਜੀ, ਕੋਈ ਲੋੜ ਹੀ ਨਹੀਂ ਜੀ। ਮੈਨੂੰ ਤਾਂ ਕੋਠੇ ਤੇ ਚਾੜ੍ਹ ਦੋਗੇ ਤਾਂ ਤਾਂ ਵੀ ਮੈਂ ਲਗਾਤਾਰ ਲਾਈ
ਬੱਲੇ ਬੱਲੇ।
ਇਹਨਾਂ ਨੂੰ ਪਹਿਲੇ ਦਿਨ ਆਪਾਂ ਕੋਠੇ ਤੇ ਚਾੜਿਆ ਸੀ, ਪ੍ਰੀਖਿਆ ਲਈ ਨਾ ਜਦੋਂ ਮੈਂ ਉੱਪਰ ਚੱਲ ਜਾਓ,
ਉੱਤੇ ਲਾ ਦਾਂਗਾ। ਹਾਂਜੀ।
ਚਾੜਿਆ ਸੀ।
ਇਹ ਪਹਿਲੇ ਦਿਨ ਕੋਠੇ ਤੇ ਚੜੇ ਸੀ। ਇਸ ਕਰਕੇ ਵੀਰੋ, ਨਾ ਕੋਈ ਖੂਨ ਪਾਣੀ ਇੱਕ ਹੁੰਦਾ ਜੇ, ਨਾ ਕੋਈ ਗਰਮੀ ਜੇ, ਨਾ ਠੰਡ ਜੇ। ਹਾਂ, ਤੁਸੀਂ ਗਿਆਰਾਂ, ਬਾਰਾਂ, ਇੱਕ, ਦੋ, ਤਿੰਨ, ਚਾਰ ਵਜੇ ਜਿਹੜਾ ਬਾਹਰ ਦਾ ਟੈਂਪਰੇਚਰ, ਜਿਹਨੂੰ ਆਪਾਂ ਲੋ ਕਹਿੰਦੇ, ਲੋ ਜਿਹੜਾ ਸਿੱਧਾ ਸੂਰਜ ਪੈਂਦਾ, ਕੋਸ਼ਿਸ਼ ਕਰੋ ਕਿ ਜਿਨ੍ਹਾਂ ਨੂੰ ਮਹਾਰਾਜ ਨੇ ਗੱਡੀਆਂ ਦਿੱਤੀਆਂ ਗੱਡੀ ਵਿੱਚ ਜਾਓ। ਜਿਨ੍ਹਾਂ ਕੋਲ ਬਾਈਕ ਆ, ਆਪਣਾ ਮੂੰਹ ਸਿਰ ਵਲੇਟ ਕੇ ਐਨਕਾਂ ਲਾ ਕੇ ਤੇ ਉਸ ਧੁੱਪ ਵਿੱਚ ਜਾਓ, ਉਹ ਧੁੱਪ ਖਰਾਬ ਕਰੇਗੀ। ਬਾਕੀ ਸੈਂਤੀ ਡਿਗਰੀ ਟੈਂਪਰੇਚਰ ਆ, ਅਠਾਨਵੇਂ ਪੁਆਇੰਟ ਚਾਰ ਆ, ਉਹ ਨਹੀਂ ਇਹ ਚੇਂਜ ਹੋਣਾ, ਉਹ ਉੱਦਾਂ ਹੀ ਰਹਿਣਾ ਜੇ। ਆਹ ਜਿਹੜੀ ਮਿਹਨਤ ਲੱਗੀ ਨਾ ਜੂਨ, ਜੁਲਾਈ, ਅਗਸਤ ਦੇ ਵਿੱਚ, ਇਹ ਸਰਦੀਆਂ 'ਚ ਕੰਮ ਆਉਣੀ ਜੇ। ਬਾਕੀ ਕਈਆਂ ਵੀਰਾਂ ਦੀ ਪ੍ਰੋਬਲਮ ਹੈਗੀ ਆ ਕਿ ਆਹ ਡਿਕਲਾਈਨ ਚੈਸਟ ਜਿਹੜੀ ਨਾ ਲਾਈਨ ਨਹੀਂ ਬਣਦੀ। ਉਹ ਮੁੰਡਾ ਵਰਕਆਊਟ ਆਇਆ, ਉਹ ਕਰਨ ਡਿਆ ਆ। ਆਹ ਦੇਖੋ, ਬਿਲਕੁਲ ਐਂਗਲ ਧਿਆਨ ਨਾਲ ਲਾਉਣਾ, ਜੇ ਗਲਤ ਲਾਓਗੇ ਇਹ ਸਾਹਮਣੇ ਦਾ ਤੇ ਤੁਹਾਡਾ ਟਿਸ਼ੂ ਜਿਹੜਾ ਉਹ ਖਤਮ ਹੋ ਜਾਣਾ ਜੀ। ਜੇ ਕਿਸੇ ਵੀਰ ਨੇ ਆਪਣੀ ਚੈਸਟ ਦੇ ਵਿੱਚ, ਵੀ ਸਾਰੇ ਸ਼ੌਂਕੀ ਹੈਗੇ ਆ ਕਿ ਮੇਰੀ ਛਾਤੀ ਦੇ ਥੱਲੇ ਲਾਈਨ ਪਵੇ, ਮੇਰਾ ਇਨਕਲਾਈਨ ਵਧੀਆ ਰਵੇ, ਉਹ ਜਿਹੜੀ ਮੇਰੀ ਦਿਲ ਵਾਲੀ ਵੀਡੀਓ ਜਿਹੜੀ ਮਰਜ਼ੀ ਹੁਣ ਵੀ ਪਾਣਾ, ਉਹ ਡੇਢ ਮਿਲੀਅਨ ਹੋਈ ਨਹੀਂ ਆ, ਪਰ ਉਹਦੇ ਵਿੱਚ ਕਮੈਂਟ ਬੜੇ ਹਾਸੇ ਵਾਲੇ ਆ ਜਾਂਦੇ ਆ। ਆਹ ਵੇਖੋ, ਇੱਥੋਂ ਆ ਕੇ ਡੰਬਲ ਆਪਾਂ ਜੋੜਨਾ। ਇਹ ਇਹ ਨਾ ਹੋਵੇ ਹੁਣ ਸਾਰੇ ਜਣੇ ਸ਼ਾਮਾਂ ਨੂੰ, ਜਿਨ੍ਹਾਂ ਨੂੰ ਮੈਂ ਸ਼ਡਿਊਲ ਦੇ ਵਿੱਚ ਦੱਸਾਂਗਾ ਉਹ ਹੀ ਇਹ ਸੈੱਟ ਜਿਹੜੇ ਉਹ ਲਾ ਸਕਦੇ ਆ, ਜਿਨ੍ਹਾਂ ਦੀ ਆਹ ਵਾਲੀ ਲਾਈਨ, ਲੋਅਰ ਲਾਈਨ ਨਹੀਂ ਬਣਦੀ। ਬੈਂਚ ਪ੍ਰੈਸ ਤੋਂ ਬਾਅਦ ਚਾਰ ਸੈੱਟ ਪੰਦਰਾਂ rep. Do it start Sarabjit Singh behind. ਦੇਖੋ, ਤਣੀਆਂ ਵਾਲੀ ਜਦੋਂ ਬ੍ਰਾਂਡ ਪਾਈ ਹੋ ਗਈ ਨਾ ਤੀਹ ਰੁਪਈਆਂ ਵਾਲੀ, ਮੈਂ ਕਿਹਾ ਡਮ ਡਮ ਐਸੇ ਐਸੇ ਹੋ ਗਿਆ, ਐਸੇ ਐਸੇ। ਤੇ ਬਾਅਦ ਦੁਪਹਿਰੇ ਵਰਕਆਊਟ ਕਰਿਆ ਕਰੋ, ਕੋਈ ਛੁੱਟੀ ਨਹੀਂ ਆ। ਬਾਕੀ ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਕੁਛ ਨਹੀਂ ਕਰਨਾ, ਸੋਮਵਾਰ ਅਗਲੇ ਹਫਤੇ ਇੱਕ ਤਰੀਕ ਉਹਨਾਂ ਆਲਸੀਆਂ ਦੀ ਉਹ ਆਉਣੀ ਨਹੀਂ ਆ, ਠੀਕ ਆ। ਸਭ ਤੋਂ ਵੱਧ ਛੁੱਟੀਆਂ ਜੇ ਕੋਈ ਮਾਰਦਾ, ਸ਼ੈਲੀ ਮਾਰਦਾ ਜੀ। ਇਹਦੀਆਂ ਬੜੀਆਂ ਵੀਡੀਓ ਹੈਗੀਆਂ, ਪਰ ਆ ਵੇਖੋ ਕੱਪੜੇ ਕਿਹੜੇ ਸਮਾਰਟ ਲੱਗਣ ਡਿਆ। ਬੱਤੀ ਸਾਲ ਦਾ ਲੱਗ ਕਿੰਨੇ ਸਾਲ ਦਾ ਓਏ?
ਸਤਾਈ ਬੱਤੀ।
ਬੱਤੀ ਸਾਲ ਦਾ। ਤੇ ਕਾਰਨਾਮੇ ਦਸ ਵਲੌਗ ਚ ਮਾੜੇ।
ਨਹੀਂ, ਸਤਾਈ ਛੁੱਟੀਆਂ ਹੁਣ ਕਾਫੀ ਵਧਾਤੀਆਂ।
ਆ ਵੀ ਮੁੰਡਾ ਹਾਇਤ ਹੋਟਲ ਦੇ ਵਿੱਚੋਂ ਆਇਆ, ਬੜਾ ਵਧੀਆ, ਇਹ ਵੀ ਬੜੀ ਵਧੀਆ ਐਕਸਰਸਾਈਜ਼ ਕਰਦਾ। ਇਹਨੂੰ ਤੁਸੀਂ ਜਾਣਦੇ ਜੀ, ਸਿਮਰਨ। ਏਸੀ ਦੀ ਸਰਵਿਸ ਕਰਨੀ ਹੋਵੇ, ਉਦਾਂ ਵੀ ਕੋਈ ਸਰਵਿਸ ਕਰਨੀ ਹੋਵੇ, ਸਰਵਿਸ ਮਤਲਬ ਕਿ ਮਸ਼ੀਨਾਂ, ਵਾਸ਼ਿੰਗ ਮਸ਼ੀਨ। ਇਹ ਤੁਹਾਨੂੰ ਮੈਂ ਦੁਪਹਿਰੇ ਕਿਹਾ ਕਿ ਈਵਨਿੰਗ ਆਪਾਂ ਕਰਾਂਗੇ ਗਰੁੱਪ। ਇਹ ਅਜੇ ਸਾਢੇ ਸੱਤ ਹੋਏ ਆ, ਅਜੇ ਬਾਬਾ ਜੀ ਦੀ ਕਿਰਪਾ ਵੀ ਸਾਢੇ ਅੱਠ ਵਜੇ ਇੱਥੇ ਮੇਲਾ ਲੱਗ ਜਾਣਾ। ਕਹਿਣ ਦਾ ਭਾਵ ਹੈ ਕਿ ਜਿਹੜਾ ਬੰਦਾ ਗੁਣੀ ਹੈ ਨਾ, ਅਠਾਰਾਂ ਅਠਾਰਾਂ ਘੰਟੇ ਮੈਂ ਆਪ ਜੌਬ ਕਰਦਾ ਜਿਮ ਦੇ ਵਿੱਚ ਹਾਜ਼ਰ, ਚੌਦਾਂ ਚੌਦਾਂ ਘੰਟੇ। ਹਾਂਜੀ ਸਨੇਹ, ਇੰਗਲਿਸ਼ ਦੇ ਵਿੱਚ ਮੈਸੇਜ ਕੋਈ, ਇੰਗਲਿਸ਼ ਦੇ ਵਿੱਚ ਗਰਮੀਆਂ ਦਾ message vlog English English.
Always do exercise and follow your uh, guru's advice, and you will be successful and happy forever.
ਵਾਹ ਜੀ ਵਾਹ, ਅਠਾਈ, ਉਣਤਾਲੀ, ਪੰਜਾਹ, ਵਾਹ, ਯੂਕੇ ਕਿੰਗਡਮ ਸ਼ਾਮਾਂ ਦੇ ਭਾਜੀ ਇਹ ਸਾਡੇ ਕੋ। ਇੱਧਰ ਆ ਜਾਓ ਭਾਜੀ, ਲਾਈਟ ਪੈਂਦੀ, ਇੱਧਰ ਆ ਜਾਓ।
ਸਾਢੇ ਚਾਰ ਵਜੇ ਜਿਮ ਆਉਂਦੇ ਆ ਤੇ ਅੱਠ ਵਜੇ ਜਾਂਦੇ ਆ। ਇਹ ਨਵੇਂ ਨਵੇਂ ਕਹਿੰਦੇ ਮੈਂ ਸੰਤਾਲੀ ਸਾਲ ਦਾ, ਮੈਨੂੰ ਮਿਹਨਤ ਘੱਟ ਲਵਾਇਓ ਤੇ ਮੈਨੂੰ ਸ਼ੂਗਰ ਵੀ ਹੈਗੀ ਆ। ਬਾਬਾ ਜੀ ਦੀ ਕਿਰਪਾ, ਕੋਈ ਸ਼ੂਗਰ ਦੀ ਗੋਲੀ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਓਕੇ ਰਿਪੋਰਟ। ਇਸ ਕਰਕੇ ਜਿਮ ਇਕੱਲਾ ਡੋਲਿਆਂ ਵਾਸਤੇ ਨਹੀਂ ਹੈਗਾ। ਕਿਸੇ ਵੀਰ ਨੂੰ uric acid, R effect, E S R, ਕਿਸੇ ਭੈਣ ਨੂੰ ਆ ਕੇ ਕੰਟੈਕਟ ਕਰੋ, ਦੋ ਮਹੀਨਿਆਂ ਬਾਅਦ ਰਿਪੋਰਟਾਂ ਚੈੱਕ ਕਰ ਲਿਓ, ਮਹਾਰਾਜ ਕਿਰਪਾ ਨਾਲ ਸਭ ਕੁਝ ਨੈਗੇਟਿਵ ਹੋ ਜਾਊਗਾ। ਭਾਜੀ, ਅੱਜ ਦੀ ਯੂਥ ਨੂੰ ਕੋਈ ਮੈਸੇਜ? ਖੁਸ਼ ਏ?
ਹਾਂਜੀ, ਮੈਸੇਜ ਇਹੀ ਆ ਜੀ, ਅ, ਗਰਮੀ ਵੇਖ ਕੇ ਤੇ ਭੱਜੋ ਨਾ, ਜਿੰਮ ਚ ਆਓ। ਇਹੋ ਟਾਈਮ ਆ ਵਰਕ ਕਰਨ ਦਾ, ਮਿਹਨਤ ਕਰਨ ਦਾ। ਸਾਰਾ ਸਾਲ ਇਹੋ ਕੰਮ ਹੋਣੀਗਾ, ਸਿਆਲ 'ਚ ਵੀ ਇਹੋ ਕੰਮ ਹੋਣੀ ਹੁਣ ਮਿਹਨਤ ਕਰਾਂਗੇ।
ਏਸੀ ਚੱਲਦੇ ਆ?
ਹਾਂਜੀ।
ਏਸੀ ਚੱਲਦੇ ਆ?
ਨਾ ਜੀ ਨਾ, ਏਸੀ ਨਹੀਂ, ਪੱਖੇ ਆਪ ਅਸੀਂ ਕਹਿ ਕੇ ਬੰਦ ਕਰਾਉਂਦੇ, ਬੰਦ ਕਰ ਦਿਓ।
ਬਾਬਾ ਜੀ, ਮੈਸੇਜ, ਮਿਹਨਤ ਦੇ ਮਜ਼ੇ।
ਬਹੁਤ ਵਧੀਆ ਜੀ, ਮੈਂ ਕਹਿੰਦਾ ਵੀ ਚਾਲੀ ਪੰਤਾਲੀ ਡਿਗਰੀ ਦੇ ਵਿੱਚ ਵੀ।
ਕਿੰਨੇ ਸਾਲ ਦੇ ਤੁਸੀਂ? ਪੱਚੀ ਦੇ ਕਿ ਵੀਹ ਦੇ?
ਮੈਂ ਅਠਾਰਾਂ ਸਾਲ ਦਾ।
ਅਠਾਰਾਂ ਸਾਲ ਦਾ, ਉਤਰਾ ਪਚਵੰਜਾ ਸਾਲ ਦੇ ਆ। ਇਹ ਵੀ ਸਰਵਿਸ ਕਰਦੇ ਆ। ਛੋਟੇ ਬੱਚੇ, ਤੇਰੀ ਹਾਈਟ ਵਧੀ ਆ? ਕਿੰਨੇ ਇੰਚ ਵਧੀ ਆ ਇੱਕ ਮਹੀਨੇ 'ਚ?
ਵਧੀਆ, ਇੱਕ ਇੰਚ।
ਇੱਕ ਇੰਚ ਇੱਕ ਮਹੀਨੇ ਵਿੱਚ ਹਾਈਟ। ਖੁਸ਼ ਹੈ ਬੇਟਾ ਜਿਮ ਲਾ ਕੇ?
ਹਾਂਜੀ ਹਾਂਜੀ, ਬਹੁਤ ਖੁਸ਼।
ਗਰਮੀ ਲੱਗਦੀ ਆ?
ਨਹੀਂ ਨਹੀਂ, ਗਰਮੀ ਕਿੱਥੇ ਲੱਗਣੀ।
ਤੈਨੂੰ ਪੁੱਤ ਓਏ, ਆਵੇ ਮੁੰਡੇ ਲਮਕਣ ਡਏ ਆਵੇ ਲੋ, ਕਈ ਏਸੀ 'ਚ ਬੈਠੇ ਨਿਆਣੇ, ਇਹ ਪਸੀਨਾ ਕੱਢਦੇ ਪੂਰਾ।
ਹਾਂਜੀ।
ਗਰਮੀ ਲੱਗਦੀ ਆ?
ਨਹੀਂ, ਗਰਮੀ ਨਹੀਂ ਲੱਗਦੀ।
ਗਰਮੀ ਲੱਗਦੀ, ਠੰਡ ਲੱਗਦੀ ਆ?
ਨਹੀਂ।
ਨਾ ਗਰਮੀ ਨਾ ਠੰਡ। ਹਾਂਜੀ ਜਤਨ ਜੀ, ਲੰਮੇ ਪੈ ਗਏ ਸਰਵਿਸ। ਅੱਜ ਕਿੰਨੀ ਬੈਂਚ ਲਾਈ ਆ?
ਅੱਜ ਪੈਂਹਠ ਲੱਗ ਗਈ।
ਪੈਂਹਠ ਕਿਲੋ।
ਹਾਂਜੀ।
ਟਾਰਗੇਟ ਕਿੰਨਾ ਆਪਣਾ?
ਹੈਗਾ ਅੱਸੀ ਦਾ।
ਅੱਸੀ ਦਾ?
ਹਾਂਜੀ।
ਠੀਕ ਹੈ, ਠੀਕ ਹੈ। ਫਲਾਵਰਦੀਪ ਸਿੰਘ ਕਮੇਟੀਆਂ ਵਾਲੇ ਵੇਖੋ, ਕਿੰਨਾ ਭਾਰ ਘਟਿਆ?
ਛੇ ਕਿਲੋ।
ਛੇ ਕਿਲੋ। ਅੱਗੇ ਕੀ ਟਾਰਗੇਟ ਆਪਣਾ?
ਪੰਜ ਕਿਲੋ ਘਟਾਉਣਾ।
ਤੁਹਾਡੇ ਕੋਚ ਸਾਹਿਬ ਕਿੱਥੇ ਲੈ ਗਏ ਉਹਨਾਂ ਨਾਲ? ਭੱਜ ਕੇ ਉਹ ਭੱਜ ਕੇ ਕੋਚ ਲੱਭ ਕੇ, ਕੋਚ ਬਹੁਤ ਜਿੰਮ 'ਚ ਆ। ਨਾ ਬੋਲਦਾ ਨਾ ਸੁਣਦਾ ਵਾ, ਇਹ ਤੁਹਾਨੂੰ ਇਸ਼ਾਰਿਆਂ ਵਿੱਚ ਹੀ ਮੈਸੇਜ ਦਊਗਾ। ਹਾਂ, ਹਾਏ ਹਾਏ, ਆਹ ਐਕਸਰਸਾਈਜ਼ ਲਾਓ, ਡਾਈਟ ਖਾਓ, ਮਿਹਨਤ ਲਾਓ, ਡੋਲਿਆਂ ਦਾ ਪੋਜ ਦੇਗਾ ਪੋਜ। ਨਾ ਬੋਲਦਾ ਨਾ ਸੁਣਦਾ, ਵੇਖੋ ਵੇਖੋ ਡੋਲੇ। ਹਾਂਜੀ ਕੋਚ ਸਾਹਿਬ, ਤੁਸੀਂ ਖੁਸ਼ ਜੀ ਆਪਣੇ ਕੋਚ ਤੋਂ? ਐਕਸਰਸਾਈਜ਼ ਤੁਹਾਨੂੰ ਵਧੀਆ ਲਵਾਉਂਦੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਲਵਾਉਂਦੇ ਜੀ।
ਤੁਹਾਡੇ ਕੋਲ ਪਰਸਨਲ ਟ੍ਰੇਨਿੰਗ ਦੇ ਕੋਈ ਪੈ- ਕਿੰਨੇ ਪੈਸੇ ਲੈਂਦੇ ਮਹੀਨੇ ਦੇ?
ਮਹੀਨੇ ਦਾ ਹਜ਼ਾਰ ਰੁਪਇਆ ਜੀ।
ਪਰਸਨਲ ਟ੍ਰੇਨਿੰਗ ਦਾ ਉਹਦੇ ਫੀਸ ਹੋ ਗਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਨਾ ਲੈਂਦੇ? ਹਜ਼ਾਰ ਰੁਪਏ ਲੈਂਦੇ ਹੋ ਤੁਸੀਂ, ਡਰ ਗਏ ਜੇ। ਬਾਬਾ ਜੀ ਦੱਸੋ, ਫੜੇ ਗਏ ਤੁਸੀਂ ਅੱਜ?
ਜੋ ਜਿਮ ਫੀਸ ਹੈਗੀ ਹੈ, ਜਿਮ ਫੀਸ ਹੈਗੀ ਹੈ।
ਦੱਸ ਦੋ। ਨਹੀਂ ਨਹੀਂ, ਇਹ ਤੇ ਜੇ ਤੁਸੀਂ ਕਹਿ ਵੀ ਦਿੰਦੇ ਨਾ ਤੇ ਮੈਂ ਤਾਂ ਵੀ ਨਹੀਂ ਮੰਨਣਾ ਸੀ ਇਹ ਬੰਦਾ ਪੈਸੇ ਲੈਂਦਾ। ਹੋਰ ਕਿਹਦਾ ਮੈਂ ਮੰਨ ਸਕਦਾ, ਇਹਦਾ ਨਹੀਂ ਮੈਂ ਮੰਨ ਸਕਦਾ। ਆਪਣਾ ਇੱਕ ਛੋਟਾ ਜਿਹਾ ਤੁਹਾਡੇ ਨਿਮਾਣੇ ਵੀਰ ਦਾ ਜਿੰਮ ਆ, ਜਿਹਦੇ ਵਿੱਚ ਆਪਣਾ ਬਹੁਤ ਜ਼ਿਆਦਾ ਦਿਲ ਲੱਗਦਾ ਵਾ ਤੇ ਬਸ ਇਦਾਂ ਪੱਖੇ ਬੰਦ ਰਹਿੰਦੇ, ਐਕਸੇ ਮੁੰਡੇ ਲਾਈ ਜਾਂਦੇ ਆ, ਪੱਚੀ ਤੀਹ ਦਾ ਗਰੁੱਪ ਆਈ ਜਾਂਦਾ। ਹੁਣ ਇਸ ਤੋਂ ਬਾਅਦ ਆਪਾਂ ਇੱਕ ਨੌਂ ਵਜੇ ਦਾ ਫੇਰ ਤੁਹਾਨੂੰ ਤੁਹਾਡੇ ਨਾਲ ਇੰਟਰੋਡਿਊਸ ਹੋਵਾਂਗੇ ਕਿ ਮੁੰਡੇ ਪੱਖਿਆਂ ਤੋਂ ਬਗੈਰ ਕਿੱਦਾਂ ਵਰਜਿਸ਼ ਕਰਦੇ ਆ।
ਵਰਕਆਊਟ ਕਰਦਿਆਂ ਕਰਦਿਆਂ ਵਲੌਗ ਤੋਂ ਬਗੈਰ ਵਰਲਡ ਦੇ ਵਿੱਚ ਚੈਲੰਜ ਹੈਗਾ ਵਾ, ਕਦੀ ਛਾਪਾ ਮਾਰ ਲਿਓ। ਐਕਸਰਸਾਈਜ਼ ਕਰਦਾ ਕਰਦਾ ਕਦੀ ਵੀ ਕੋਈ ਮੁੰਡਾ ਐਦਾਂ ਐਦਾਂ ਨਹੀਂ ਬਹੂਗਾ, ਫੋਨ ਨਹੀਂ ਚਲਾਊਗਾ। ਜੇ ਫੋਨ ਆਏਗਾ ਤੇ ਬਾਹਰ ਜਾ ਕੇ ਰਿਲੈਕਸ ਰੂਮ ਵਿੱਚ ਚਲਾਊਗਾ। ਜਿੱਦਾਂ ਆਪਾਂ ਵਲੌਗ ਦੇ ਵਿੱਚ ਵਰਕਆਊਟ ਚੱਲ ਰਿਹਾ, ਇਦਾਂ ਹਮੇਸ਼ਾ ਚੱਲਦਾ ਜੀ। ਜਿਹੜਾ ਵੀ ਵੀਰ, ਜਿਹੜੀ ਭੈਣ ਰੂਲ ਫੋਲੋ ਕਰਦੇ, ਮੋਸਟ welcome, ਤੁਹਾਡਾ ਆਪਣਾ ਜਿਮ ਆ। ਨਹੀਂ ਤੇ ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਜਿਹੜਾ ਰੂਲ ਫੋਲੋ ਕਰਦਾ ਉਹੀ ਜਿਮ ਚ ਆਇਓ, ਨਹੀਂ ਤੇ ਐਵੇਂ ਕੋਈ ਫਾਇਦਾ ਨਹੀਂ ਹੈਗਾ। ਤਨਵੀਰ ਸਿੰਘ, ਵੀਹ ਕਿਲੋ ਦੀ ਟਰਾਂਸਫਰਮੇਸ਼ਨ ਤਨਵੀਰ ਸਿੰਘ। ਆ ਵੀ ਦੋ ਭਰਾ ਸਕੇ ਜਿਮ ਆਏ ਆ ਇੱਕ ਮਹੀਨੇ ਤੋਂ, ਬਹੁਤ ਵਧੀਆ ਐਕਸਰਸਾਈਜ਼ ਕਰਦੇ ਆ। ਇਧਰ ਆ ਬੇਟਾ, ਇਧਰ ਆ। ਕਿੰਨਾ ਭਾਰ ਘਟਾਇਆ ਤੂੰ? ਉੱਚੀ ਬੋਲ ਨਾ, ਉੱਚੀ ਬੋਲ, ਉੱਚੀ ਬੋਲ।
ਪੰਦਰਾਂ ਕਿਲੋ, ਪੰਦਰਾਂ ਕਿਲੋ, ਪੰਦਰਾਂ ਕਿਲੋ।
ਪੰਦਰਾਂ ਕਿਲੋ ਹੌਲੀ ਬੋਲਦਾ ਆ ਲੜਕਾ। ਪਹਿਲਾਂ ਬਹੁਤ ਡਰਿੰਕ ਕਰਦਾ ਰਿਹਾ, ਹੁਣ ਛੱਡ ਗਿਆ। ਬਹੁਤ ਜ਼ਿਆਦਾ ਸ਼ਰਾਬ ਪੀਂਦੀ, ਹੁਣ ਨਹੀਂ ਪੀਂਦਾ। ਬਸ ਇਦਾਂ ਹੀ ਆਪਾਂ ਵੀਹ ਪੱਚੀ ਮੁੰਡੇ ਦਾ ਗਰੁੱਪ ਰੱਖਿਆ। ਜਦੋਂ ਤੀਹ ਮੁੰਡੇ ਆਉਣ, ਉਸ ਤੋਂ ਬਾਅਦ ਐਂਟਰੀ ਬੰਦ। ਇਦਾਂ ਐਕਸਰਸਾਈਜ਼ ਚੱਲੀ ਜਾਂਦੀ ਆ। ਸਵੇਰੇ ਛੇ ਵਜੇ ਜਿਮ ਖੁੱਲਦਾ ਤੇ ਰਾਤ ਸਾਢੇ ਦਸ ਵਜੇ ਬੰਦ ਹੁੰਦਾ। ਤੇ ਮਾੜੇ ਮੋਟੇ ਦੋ ਚਾਰ ਪੱਖੇ ਐਡਜਸਟ ਲਾਣ, ਕੋਈ ਏਸੀ ਨਹੀਂ। Okay report.